ਵਾਹਿਗੁਰੂ ਸਾਹਿਬ ਜੀਓ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਡੁੱਬਦਾ ਪੱਥਰ ਲੀਜੈ। ਗੁਣ ਗੋਬਿੰਦ ਗਾਇਓ ਨਾਹੀ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕੋ ਮੀਨਾ। ਜੁਗੋ ਜੁਗ ਅਟਲ ਪਰਮ ਸਨਮਾਨ ਜੋਗ ਸ਼ਬਦ ਗੁਰੂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਬਾਰਕ ਗੋਦ ਦੇ ਅੰਦਰ ਸਜ ਬੈਠੇ ਸਤ ਸੰਗੀ ਜਨੋ, ਆਓ ਫਤਿਹ ਨਾਲ ਸਾਂਝ ਪਾਓ ਤੇ ਅਸੀਸ ਬਖਸ਼ੋ। ਇੱਕ ਵਾਰ ਕਹਿਣ ਤੇ ਆਖੋ ਜੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤਾਂ ਦਾ ਵਸੇਬਾ ਹੈ, ਸੰਗਤਾਂ ਉੱਥੇ ਉੱਥੇ ਹੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਯਾਦ ਕਰਦਿਆਂ ਹੋਇਆਂ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਸੰਗਤਾਂ ਜੁੜ ਰਹੀਆਂ ਹਨ। ਆਪਾਂ ਵੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਪਹਿਲਾ ਸ਼ਲੋਕ ਚੌਦਾਂ ਸੌ ਛੱਬੀ ਅੰਕ ਤੇ ਜੋ ਸੁਭਾਈਮਾਨ ਹੈ ਸਰਵਣ ਕੀਤਾ ਹੈ। ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨਾ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਦ ਜਲ ਕੋ ਮੀਨ। ਦੇਖੋ ਗੁਰੂ ਤੇਗ ਬਹਾਦਰ ਮਹਾਰਾਜ ਸਮਝਾ ਰਹੇ ਨੇ ਸਾਰੀ ਸ੍ਰਿਸ਼ਟੀ ਦੇ ਸਰਦਾਰ ਨੂੰ, ਤੇ ਉਦਾਹਰਨ ਇੱਕ ਪਾਣੀ ਦੇ ਜੀਵ ਦੀ ਮਛਲੀ ਦੀ ਲਈ ਹੈ ਕਿ ਹੇ ਦੁਨੀਆ ਦੇ ਸਰਦਾਰਾ, ਦੇਖ ਤੈਨੂੰ ਸਮਝਾਉਣ ਦੇ ਲਈ ਇੱਕ ਮਛਲੀ ਦੀ ਉਦਾਹਰਨ ਤੈਨੂੰ ਦੱਸ ਕੇ ਮੈਂ ਇਹ ਜੋੜਿਆ ਕਿ ਉਸ ਪ੍ਰਮਾਤਮਾ ਦੇ ਨਾਲ ਕਿਵੇਂ ਜੁੜਨਾ ਹੈ।
ਹੁਣ ਦੇਖੋ, ਮਛਲੀ ਨੂੰ ਅਨੇਕਾਂ ਲਾਲਚ ਦਿੱਤੇ ਜਾਣ ਕਿ ਇਹ ਮਛਲੀ, ਤੂੰ ਨਿੱਤ ਪਾਣੀ ਦੇ ਵਿੱਚ ਰਹਿੰਦੀ ਏ, ਤੈਨੂੰ ਮੈਂ ਸੋਨੇ ਦੀ ਨੱਥ ਪਾ ਦਿੰਨਾ ਹਾਂ ਤੇ ਤੂੰ ਕੁਝ ਸਮੇਂ ਲਈ ਪਾਣੀ ਤੋਂ ਬਾਹਰ ਰਹਿ ਕੇ ਆਪਣੇ ਜੀਵਨ ਨੂੰ ਬਤੀਤ ਕਰ, ਤੈਨੂੰ ਅਨੇਕਾਂ ਹੀਰੇ ਮੋਤੀ ਤੇ ਅਨੇਕਾਂ ਹੋਰ ਪਦਾਰਥ ਤੈਨੂੰ ਮਿਲਣਗੇ। ਤੇ ਮਛਲੀ ਦਾ ਇੱਕੋ ਹੀ ਜਵਾਬ ਹੋਵੇਗਾ, ਸੱਜਣਾ, ਤੂੰ ਸੋਨੇ ਦੀ ਨੱਥ ਕੀ ਮੈਨੂੰ ਹੀਰੇ ਮੋਤੀ ਤੇ ਜਵਾਹਰਾਂ ਦੇ ਨਾਲ ਵੀ ਤੋਰ ਦਵੇਂ, ਮੈਂ ਤਾਂ ਵੀ ਮੰਨਣ ਨੂੰ ਤਿਆਰ ਨਹੀਂ ਹੋਵਾਂਗੀ, ਕਿਉਂਕਿ ਮੇਰੀ ਪ੍ਰੀਤ ਪਾਣੀ ਦੇ ਨਾਲ ਹੈ ਤੇ ਪਾਣੀ ਤੋਂ ਬਿਨਾਂ ਮੈਂ ਜੀਂਦੀ ਨਹੀਂ ਰਹਿ ਸਕਦੀ। ਪਾਣੀ ਮੇਰਾ ਜੀਵਨ ਹੈ। ਇਸੇ ਤਰ੍ਹਾਂ ਗੁਰਬਾਣੀ ਗੁਰੂ ਦੇ ਸਿੱਖ ਦਾ ਜੀਵਨ ਹੈ। ਪਰ ਖਿਮਾ ਕਰਨਾ, ਅੱਜ ਅਸੀਂ ਜਿੱਥੋਂ ਬਾਣੀ ਦੇ ਨਾਲੋਂ ਦੂਰ ਹੋ ਗਏ, ਉੱਥੇ ਬਾਣੀ ਤੋਂ ਵੀ ਬਹੁਤ ਦੂਰ ਹੋ ਗਏ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹੇ ਜੀਵ, ਤੂੰ ਨਿੱਤ ਹੀ ਉਸ ਦਾਤੇ ਦੇ ਦੀਦਾਰ ਕਰਨੇ ਨੇ। ਪਰ ਗੁਰੂ ਦਾ ਸਿੱਖ ਕਹਿੰਦਾ, ਮੈਂ ਮਹੀਨੇ ਦੇ ਵਿੱਚ ਇੱਕ ਵਾਰੀ ਜਾ ਕੇ ਗੁਰੂ ਦੇ ਦਰਸ਼ਨ ਕਰ ਆਉਣਾ ਹਾਂ, ਇੰਨਾ ਬਹੁਤ ਹੈ। ਹੁਣ ਮਛਲੀ ਨੂੰ ਕਹੀਏ, ਭਾਈ ਤੂੰ ਇੱਕ ਮਹੀਨਾ ਪਾਣੀ ਤੋਂ ਬਾਹਰ ਰਹਿ ਤੇ ਮਹੀਨੇ ਬਾਅਦ ਪਾਣੀ ਦੇ ਵਿੱਚ ਜਾ ਕੇ ਰਹਿ ਕੇ ਤੇ ਫਿਰ ਕਹੀ ਕਿ ਮੈਂ ਬੜਾ ਜੀਵਨ ਸੁੱਖਾਂ ਦੇ ਨਾਲ ਬਤੀਤ ਕਰ ਰਹੀ ਹਾਂ। ਮਛਲੀ ਦਾ ਜਵਾਬ ਹੋਵੇਗਾ, ਭਾਈ ਮੈਂ ਪਾਣੀ ਤੋਂ ਬਿਨਾਂ ਜਿੰਦੀ ਨਹੀਂ ਰਹਿ ਸਕਦੀ। ਰਵਿਦਾਸ ਮਹਾਰਾਜ ਜੀ ਨੇ ਬੜਾ ਸੁੰਦਰ ਬਚਨ ਕੀਤਾ ਹੈ। ਹਜ਼ੂਰ ਕਹਿਣ ਲੱਗੇ, ਖੰਡ ਖੰਡ ਕਰ ਭੋਜਨ ਕੀਨੋ ਤੋ ਨਾ ਬਿਸਰਿਓ ਪਾਣੀ। ਸ਼ਿਕਾਰੀ ਨੇ ਮਛਲੀ ਨੂੰ ਫੜ ਲਿਆ, ਉਸਦੇ ਟੁਕੜੇ ਟੁਕੜੇ ਕਰ ਦਿੱਤੇ, ਪਾਣੀ ਦੇ ਵਿੱਚ ਧੋਤਾ, ਪਾਣੀ ਦੇ ਵਿੱਚ ਰਿੰਨਿਆ। ਜਿਸ ਇਨਸਾਨ ਨੇ ਉਸ ਮਛਲੀ ਨੂੰ ਖਾਧਾ ਤੇ ਬਾਰ-ਬਾਰ ਉਸ ਨੂੰ ਪਿਆਸ ਲੱਗਦੀ ਹੈ, ਉਹ ਮਨੁੱਖ ਬਾਰ-ਬਾਰ ਪਾਣੀ ਪੀਂਦਾ ਹੈ, ਕਿਉਂਕਿ ਮਛਲੀ ਦੀ ਪ੍ਰੀਤ ਸੀ। ਮਛਲੀ ਮਰ ਵੀ ਗਈ, ਪਰ ਉਸ ਦੀ ਪਾਣੀ ਦੇ ਨਾਲੋਂ ਪ੍ਰੀਤ ਨਹੀਂ ਟੁੱਟੀ। ਇਹ ਗੁਰੂ ਦਿਆ ਸਿੱਖਾ, ਤੇਰੀ ਤੇ ਗੁਰੂ ਦੇ ਨਾਲ ਪ੍ਰੀਤ ਹੀ ਬਹੁਤ ਸੀ, ਤੇਰਾ ਤੇ ਗੁਰੂ ਦੇ ਨਾਲ ਇੰਨਾ ਕੁ ਪਿਆਰ ਹੋਣਾ ਚਾਹੀਦਾ ਸੀ ਕਿ ਤੂੰ ਗੁਰੂ ਤੋਂ ਬਿਨਾਂ ਜਿੰਦਾ ਨਾ ਰਹਿ ਸਕਦਾ। ਪਰ ਅੱਜ ਗੁਰੂ ਦੀ ਸਿੱਖਿਆ, ਗੁਰੂ ਦਾ ਉਪਦੇਸ਼, ਸਤਿਗੁਰੂ ਜੀ ਦਾ ਗਿਆਨ ਸਾਡੇ ਜੀਵਨ ਤੋਂ ਕੋਹਾਂ ਦੂਰ ਚਲਾ ਗਿਆ। ਹਜ਼ੂਰ ਕਹਿਣ ਲੱਗੇ, ਹੇ ਜੀਵ, ਜਿਸ ਤਰ੍ਹਾਂ ਸਤਿਗੁਰੂ ਜੀ ਬਾਣੀ ਜਪਜੀ ਦੇ ਸਾਹਿਬ ਦੇ ਵਿੱਚ ਬਖਸ਼ਿਸ਼ ਕਰਦੇ ਨੇ, ਵੇਣ ਗੁਣ ਕੀਤੇ ਭਗਤ ਨਾ ਹੋਏ। ਜੇ ਆਪਾਂ ਗੁਣਾਂ ਨੂੰ ਧਾਰਨ ਨਹੀਂ ਕੀਤਾ ਤੇ ਖਿਮਾ ਕਰਨਾ, ਸਤਿਗੁਰੂ ਜੀ ਕਹਿਣਗੇ, ਸੱਜਣਾ ਕੋਈ ਭਗਤੀ ਨਹੀਂ। ਗੁਣ ਗੋਬਿੰਦ ਗਾਇਓ ਨਹੀਂ। ਜੇ ਤੂੰ ਗੁਣਾਂ ਨੂੰ ਧਾਰਨ ਨਹੀਂ ਕੀਤਾ ਤੇ ਮਤਾ ਤੂੰ ਸੋਚੀ ਕਿ ਮੈਂ ਬਹੁਤ ਬੰਦਗੀ ਕਰਦਾ ਹਾਂ। ਸਤ, ਸੰਤੋਖ, ਦਇਆ, ਧਰਮ, ਨਿਮਰਤਾ, ਸਹਿਜ ਸਾਡੇ ਜੀਵਨ ਦਾ ਗਹਿਣਾ ਹੋਣਾ ਚਾਹੀਦਾ ਹੈ। ਮੈਂ ਵਿਚਾਰਾਂ ਨੂੰ ਸੰਕੋਚਾਂ, ਇੱਕ ਨਿੱਕੀ ਜਿਹੀ ਸਾਖੀ ਕਹਿ ਕੇ ਆਪਾਂ ਸਮਾਪਤੀ ਵੱਲ ਵਧੀਏ।
ਇੱਕ ਵਿਦਵਾਨ ਹੋਇਆ ਹੈ ਮੋਹਨ ਸਿੰਘ ਮਾਰਕੋ, ਕਹਿੰਦਾ ਮੈਂ ਘੁੰਮਣ ਦੇ ਲਈ ਸਵਿਟਜ਼ਰਲੈਂਡ ਚਲਾ ਗਿਆ। ਜਦੋਂ ਮੈਂ ਉੱਥੇ ਗਿਆ, ਉੱਥੇ ਮੈਂ ਰਾਤ ਰਿਹਾ ਤੇ ਫਿਰ ਮੈਂ ਹੋਰ ਦੂਸਰੀ ਕੰਟਰੀ ਦੇ ਵਿੱਚ ਉਸ ਸ਼ਹਿਰ ਨੂੰ ਘੁੰਮਣ ਦੇ ਲਈ ਟ੍ਰੇਨ ਦੇ ਵਿੱਚ ਸਵਾਰ ਹੋ ਗਿਆ। ਜਦੋਂ ਸਵਾਰ ਹੋਇਆ ਤੇ ਮੇਰੀ ਨੇੜਲੀ ਸੀਟ ਦੇ ਉੱਪਰ ਇੱਕ ਅੰਗਰੇਜ਼ ਗੋਰਾ ਬੈਠਾ ਹੋਇਆ ਸੀ। ਸਾਡਾ ਪੰਜਾਬੀਆਂ ਦਾ ਹਿਸਾਬ ਹੈ ਕਿ ਕੋਈ ਵੀ ਨੇੜੇ ਬੈਠਾ ਹੋਵੇ, ਉਸ ਦੇ ਨਾਲ ਆਪਾਂ ਵਿਚਾਰ ਸਾਂਝੀ ਕਰਨ ਲੱਗ ਪੈਂਦੇ ਹਾਂ। ਉਸ ਨੂੰ ਸਿੰਪਲ ਸਰਸਰੀ ਤੌਰ ਤੇ ਹਾਲ ਚਾਲ ਪੁੱਛਿਆ ਤੇ ਮੈਂ ਉਹਨਾਂ ਦੀ ਵਡਿਆਈ ਕਰਨ ਲੱਗ ਪਿਆ। ਮੈਂ ਆਖਿਆ, ਇੱਥੋਂ ਦੇ ਫੁੱਲ ਬੜੇ ਸੋਹਣੇ ਨੇ, ਤੁਸੀਂ ਇੱਥੋਂ ਫੁੱਲਾਂ ਤੋਂ ਬਹੁਤ ਜ਼ਿਆਦਾ ਇਨਕਮ ਕਮਾਉਂਦੇ ਹੋਵੋਗੇ। ਤੇ ਗੋਰਾ ਕਹਿਣ ਲੱਗਾ ਕਿ ਨਹੀਂ ਸੱਜਣਾ, ਸਾਨੂੰ ਫੁੱਲਾਂ ਤੇ ਕੋਈ ਬਹੁਤਾ ਮਾਣ ਨਹੀਂ। ਦੂਸਰੀ ਉਦਾਹਰਨ ਉਹ ਸੱਜਣ ਨੇ ਦਿੱਤੀ। ਉਹ ਕਹਿਣ ਲੱਗਾ, ਤੁਸੀਂ ਲੋਕਾਂ ਨੂੰ ਗਾਈਡ ਕਰਕੇ ਚੰਗੇ ਰਸਤੇ ਤੋਰਦੇ ਜੇ। ਉਹ ਕਹਿੰਦਾ ਇਹ ਵੀ ਕੋਈ ਬਹੁਤੀ ਵੱਡੀ ਗੱਲ ਨਹੀਂ। ਫਿਰ ਕਹਿਣ ਲੱਗਾ ਕਿ ਇੱਥੋਂ ਦੀਆਂ ਘੜੀਆਂ ਬਹੁਤ ਸੁੰਦਰ ਨੇ, ਸਾਰੇ ਵਰਲਡ ਦੇ ਵਿੱਚ ਫੇਮਸ ਨੇ। ਉਹ ਕਹਿਣ ਲੱਗਾ ਇਹ ਵੀ ਕੋਈ ਬਹੁਤੀ ਮਾਣ ਵਾਲੀ ਸਾਡੇ ਲਈ ਗੱਲ ਨਹੀਂ। ਕਹਿੰਦਾ ਮੇਰੇ ਮਨ ਦੇ ਵਿੱਚ ਉਤਸ਼ਾਹ ਪੈਦਾ ਹੋਇਆ ਕਿ ਫਿਰ ਮਾਣ ਵਾਲੀ ਗੱਲ ਕਿਹੜੀ ਹੈ? ਉਹ ਕਹਿਣ ਲੱਗਾ ਕਿ ਮਾਣ ਵਾਲੀ ਗੱਲ ਹੈ ਕਿ ਅਠਾਰਾਂ ਸੌ ਪੈਂਹਠ ਈਸਵੀ ਨੂੰ ਸਾਡੇ ਲੋਕਾਂ ਨੇ ਇਕੱਠਿਆਂ ਹੋ ਕੇ ਇੱਕ ਸੰਸਥਾ ਬਣਾਈ ਜਿਸ ਦਾ ਨਾਮ ਸੀ ਰੈਡ ਕਰਾਸ। ਉਹ ਕੋਈ ਵੀ ਦੁਨੀਆ ਦੇ ਉੱਪਰ ਉਹ ਪੱਧਰ ਹੁੰਦਾ ਹੈ, ਭੁਚਾਲ ਆਵੇ, ਤੂਫਾਨ ਆ ਜਾਵੇ, ਹਨੇਰੀ ਆਵੇ, ਕੁਦਰਤੀ ਕੋਈ ਆਫਤ ਵੀ ਆਵੇ, ਤੇ ਆਪਾਂ ਉੱਥੇ ਲੋੜਵੰਦਾਂ ਦੀ ਮਦਦ ਕਰਨ ਲਈ ਪਹੁੰਚ ਜਾਂਦੇ ਹਾਂ। ਸਭ ਤੋਂ ਵੱਡੀ ਗੱਲ, ਕੋਈ ਵੀ ਲੜਾਈ ਹੁੰਦੀ ਹੈ, ਜੰਗ ਲੱਗਦੀ ਹੈ, ਤੇ ਇਹ ਸੰਸਥਾ ਜਾ ਕੇ ਉਹਨਾਂ ਦੀ ਮਦਦ ਕਰਦੀ ਹੈ। ਉਹ ਕਹਿਣ ਲੱਗਾ ਵੀ ਇਹ ਤੁਹਾਡੇ ਮਾਣ ਵਾਲੀ ਗੱਲ ਹੈ। ਪਰ ਭਾਈ ਜਿਹੜਾ ਗੁਰੂ ਦਾ ਸਿੱਖ ਨੇੜੇ ਬੈਠਾ ਹੋਇਆ ਸੀ, ਉਸਨੇ ਹੌਲੀ ਜਿਹੀ ਉਸਦੇ ਗੋਡੇ ਨੂੰ ਹੱਥ ਲਾਇਆ, ਕਹਿਣ ਲੱਗਾ, ਗੁਰਮੁਖਾ ਸੱਜਣਾ, ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਪਚਾਸੀ ਈਸਵੀ ਨੂੰ ਸਾਡਾ ਇੱਕ ਗੁਰੂ ਦਾ ਸਿੱਖ ਸੀ ਭਾਈ ਕਨ੍ਹਈਆ, ਉਹਨੂੰ ਥਾਪੜਾ ਦਿੱਤਾ ਸੀ ਤੇ ਇਸ ਸੰਸਥਾ ਦਾ ਮੁੱਢ ਬੰਨ੍ਹ ਦਿੱਤਾ ਸੀ। ਉਹ ਕਹਿਣ ਲੱਗਾ, ਹੈ ਮੈਂ ਤੇ ਤੇਰੇ ਕੋਲ ਪਹਿਲੀ ਵਾਰੀ ਸੁਣ ਰਿਹਾ ਹਾਂ। ਉਸ ਸਿੱਖ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਨੂੰ ਥਾਪੜਾ ਦੇ ਕੇ ਆਖਿਆ ਸੀ, ਸੱਜਣਾ ਕੱਲੀ ਪਾਣੀ ਦੀ ਸੇਵਾ ਨਹੀਂ ਕਰਨੀ, ਨਾਲ ਮਲਮ ਪੱਟੀ ਵੀ ਕਰਨੀ ਏ। ਤੇ ਇਹ ਉਸ ਸਮੇਂ ਸੰਸਥਾ ਦਾ ਮੁੱਢ ਬੰਨਿਆ ਸੀ। ਉਹ ਅੰਗਰੇਜ਼ ਕਹਿਣ ਲੱਗਾ, ਸੱਜਣਾ ਅਸਲ ਦੇ ਵਿੱਚ ਗੱਲ ਤੇ ਤੇਰੀ ਬੜੀ ਕੀਮਤੀ ਹੈ, ਪਰ ਮੈਂ ਅਜੇ ਤੱਕ ਕਿਸੇ ਦੇ ਕੋਲੋਂ ਸੁਣੀ ਨਹੀਂ। ਉਹ ਸਿੱਖ ਮੱਥੇ ਤੇ ਹੱਥ ਮਾਰ ਕੇ ਕਹਿਣ ਲੱਗਾ, ਸਾਡੀ ਬਦਕਿਸਮਤੀ ਏ ਕਿ ਸਾਡੇ ਕੋਲ ਐਡਾ ਲਾਸਾਨੀ ਧਾਰਮਿਕ ਗ੍ਰੰਥ ਹੈ ਜਿਹੜਾ ਸਾਰੀ ਦੁਨੀਆ ਤੇ ਰਾਜ ਕਰ ਸਕਦਾ ਹੈ, ਪਰ ਅਸੀਂ ਗੁਰੂ ਦੀ ਸਿੱਖਿਆ ਨੂੰ ਦੁਨੀਆ ਨੂੰ ਸਮਝਾ ਨਹੀਂ ਸਕੇ। ਸਤਿਗੁਰੂ ਜੀ ਕਹਿਣਗੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕੋ ਮੀਨ। ਜਿਵੇਂ ਮਛਲੀ ਉਸ ਰੱਬ ਰੱਬ ਨੂੰ ਯਾਦ ਕਰਦੀ ਏ, ਕਿਵੇਂ ਯਾਦ ਕਰਦੀ ਏ? ਭਾਵ ਉਸ ਦਾ ਪਾਣੀ ਜੀਵਨ ਦਾ ਆਧਾਰ ਹੈ। ਇਸੇ ਤਰ੍ਹਾਂ ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ। ਅਸੀਂ ਗੁਰਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣਾ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇੰਨੀਆਂ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ ਅਸੀਸ ਬਖਸ਼ੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਸੰਖੇਪ ਜਿਹੇ ਬਚਨਾਂ ਦੇ ਰਾਹੀਂ ਬਹੁਤ ਵੱਡੀ ਗੱਲ ਜਿਹੜੀ ਹੈ ਉਹ ਸੰਗਤ ਦੇ ਨਾਲ ਸਾਂਝੀ ਕੀਤੀ ਹੈ ਕਿ ਸਾਡੇ ਵਿੱਚ ਕਿਸ ਤਰ੍ਹਾਂ ਕਮੀਆਂ ਰਹਿ ਜਾਂਦੀਆਂ ਹਨ। ਇਹ ਜਿਹੜੀਆਂ ਦੁਨਿਆਵੀ ਸੰਸਥਾਵਾਂ ਚੱਲ ਰਹੀਆਂ ਹਨ, ਇਹਨਾਂ ਦਾ ਇੱਕ ਵੱਡਾ ਨਾਮ ਬਣ ਜਾਂਦਾ ਹੈ, ਲੇਕਿਨ ਇਹਨਾਂ ਦਾ ਮੁੱਢ ਕਿੱਥੋਂ ਵੱਜਾ, ਕਿਸ ਤਰ੍ਹਾਂ ਆਪਾਂ ਇਸ ਨੂੰ ਆਪਣੇ ਪੰਥ ਦੀਆਂ ਸਟੇਜਾਂ ਦੇ ਉੱਤੋਂ ਇਹ ਰੱਖ ਸਕਦੇ ਸਾਂ ਦੁਨੀਆ ਦੇ ਅੱਗੇ ਕਿ ਜਿਹੜੀ ਰੈੱਡ ਕਰਾਸ ਤੁਸੀਂ ਉੱਨੀਵੀਂ ਸਦੀ ਦੇ ਵਿੱਚ ਕੀਤੀ ਹੈ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਤਾਂ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਦੇ ਟਾਈਮ ਦੇ ਉੱਤੇ ਹੀ ਇਹ ਆਰੰਭਤਾ ਹੋ ਗਈ ਸੀਗੀ। ਇਹ ਬੜੀਆਂ ਵੱਡੀਆਂ ਬਾਤਾਂ ਹਨ। ਸੱਚਮੁੱਚ ਸਾਨੂੰ, ਸਾਡੀ ਕੌਮ ਨੂੰ ਇਸ ਪਾਸੇ ਬਹੁਤ ਵੱਡਾ ਧਿਆਨ ਦੇਣ ਦੀ ਲੋੜ ਹੈ। ਸਾਡਾ ਕਿਤੇ ਨਾ ਕਿਤੇ ਅਵੇਸਲਾਪਨ ਹੈ ਜਿਹੜਾ ਕਿ ਅਸੀਂ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਤੋਂ ਦੂਰ ਚਲੇ ਜਾਂਦੇ ਹਾਂ, ਜਿਹੜੀਆਂ ਕਿ ਅਸੀਂ ਦੁਨੀਆ ਦੇ ਸਾਹਮਣੇ ਰੱਖ ਹੀ ਨਹੀਂ ਸਕਦੇ, ਕਿਉਂਕਿ ਇੱਕ ਚਾਨਣ ਮੁਨਾਰਾ ਹੈ ਗੁਰਬਾਣੀ ਦਾ ਚਾਨਣ ਜਿਹੜਾ ਹੈ। ਗੁਰਬਾਣੀ ਇਸ ਜੱਗ ਮੈਂ ਚਾਨਣ ਦੇ ਮਹਾਂਵਾਕਾਂ ਅਨੁਸਾਰ ਇਹ ਇਕੱਲਾ ਕਹਿਣ ਵਾਸਤੇ ਨਹੀਂ ਹੋਈ ਹੋਣਾ ਚਾਹੀਦਾ। ਇਹ ਚਾਨਣ ਕਿਸ ਤਰ੍ਹਾਂ ਹੈ, ਇਹ ਲੈ ਕੇ ਜਿਹੜਾ ਸੁਨੇਹਾ ਹੈ ਆਪਾਂ ਹੀ ਦੁਨੀਆ ਦੇ ਵਿੱਚ ਜਾਣਾ ਹੁੰਦਾ ਹੈ। ਹੁਣ ਗੁਰੂ ਮਹਾਰਾਜ ਦੀ ਪਾਵਨ ਪਵਿੱਤਰ ਗੋਦ ਵਿੱਚ ਸਜ ਬੈਠੇ ਹਨ ਭਾਈ ਸਾਹਿਬ ਭਾਈ ਮਨਪ੍ਰੀਤ।